ਅਗਲੀ ਜਿਹੜੀ ਅ, ਅ, ਗੱਲ ਕਰਦੇ ਜਾਈਏ ਪ੍ਰਵੀਨ ਜੀ, ਇਹ ਬੜੀ ਅਹਿਮ ਖਬਰ ਆ ਰਹੀ ਹੈ ਪੰਜਾਬੀ ਜੋੜੇ ਦੇ ਨਾਲ ਇਹ ਸੰਬੰਧਿਤ ਖਬਰ ਆ।
ਜੀ। ਜੀ।
ਚੈਸਟਰਫੀਲਡ ਦਾ ਇੱਕ ਡਾਈਵੋਰਸਡ ਜੋੜਾ, ਉਸ ਨੂੰ ਅ, ਜਿਹੜੀ ਫੋਰਸਡ ਲੇਬਰ ਦੇ ਮਾਮਲੇ ਦੇ ਵਿੱਚ ਹੁਣ ਸਜ਼ਾ ਸੁਣਾਈ ਗਈ ਆ। U S Department of Justice ਨੇ ਦੱਸਿਆ ਵੀ ਇਕੱਤੀ ਸਾਲਾ ਹਰਮਨਪ੍ਰੀਤ ਸਿੰਘ ਤੇ ਨਾਲ ਤਰਤਾਲੀ ਸਾਲਾ ਕੁਲਬੀਰ ਕੁਲਬੀਰ kaur, ਅ, ਇਹਨਾਂ ਦੋਨਾਂ ਨੂੰ ਵੱਖ-ਵੱਖ ਸਜ਼ਾ ਸੁਣਾਈ ਗਈ ਆ।
ਹਾਂਜੀ।
ਦੋਸ਼ ਇਹਨਾਂ ਦੇ ਉੱਤੇ ਇਹ ਆ, ਇਹਨਾਂ ਨੇ ਆਪਣਾ ਕਜ਼ਨ ਮੁੰਡੇ ਨੇ ਜਿਹੜਾ ਉਹ ਸੱਦਿਆ, ਆ ਕੇ ਕਹਿੰਦੇ ਵੀ ਤੈਨੂੰ ਸਕੂਲੇ ਪਾਉਣਾ ਆ, ਸਕੂਲੇ ਦਾ ਪਾਇਆ ਨਹੀਂ, ਪਾਸਪੋਰਟ ਵਗੈਰਾ ਰੱਖ ਲਿਆ ਤੇ ਉਹਨੂੰ ਬਸ ਫਿਰ ਕੰਮ ਤੇ ਜਿਹੜਾ ਉਹ ਲਾਈ ਰੱਖਿਆ।
ਜੀ। ਹੂੰ। ਓ।
ਕਹਿੰਦੇ ਬਾਰਾਂ ਬਾਰਾਂ ਸਤਾਰਾਂ ਸਤਾਰਾਂ ਘੰਟੇ ਆ ਜਿਹੜਾ ਉਹ ਕੰਮ ਕਰਾਉਂਦੇ ਸੀ, ਮਿਨੀਮਮ ਪੇ ਤੋਂ ਵੀ ਘੱਟ ਜਿਹੜਾ ਉਸ ਨੂੰ ਮਿਲਦਾ ਸੀਗਾ। ਇਕੱਤੀ ਸਾਲਾ ਹਰਮਨਪ੍ਰੀਤ, ਇਸ ਨੂੰ ਹੁਣ ਗਿਆਰਾਂ ਸਾਲ ਤਿੰਨ ਮਹੀਨੇ ਦੀ ਸਜ਼ਾ ਤੇ ਤਰਤਾਲੀ ਸਾਲਾ ਕੁਲਬੀਰ kaur ਨੂੰ ਸੱਤ ਸਾਲ ਤਿੰਨ ਮਹੀਨੇ ਦੀ ਜਿਹੜੀ ਸਜ਼ਾ ਆ ਉਹ ਸੁਣਾਈ ਗਈ ਆ।
ਸਜ਼ਾ ਸੁਣਾ।
ਇਹਨਾਂ ਦੋਨਾਂ ਨੂੰ ਦੋਸ਼ੀ ਪਾਇਆ ਗਿਆ ਸੀ conspiracy to commit forced labour, ਧੱਕੇ ਨਾਲ ਜਿੱਦਾਂ ਬੰਧੂਆ ਮਜ਼ਦੂਰੀ ਜਿਹਨੂੰ ਆਪਾਂ ਆਖਦੇ ਆ, ਉਹ ਕਰਵਾਈ ਆ, ਫੋਰਸਡ ਲੇਬਰ ਤੇ ਫਾਈਨੈਂਸ਼ੀਅਲ ਗੇਨ ਦੇ ਲਈ ਉਸ ਅ, ਜਿਹੜੇ ਕਜ਼ਨ ਆ ਉਸ ਮੁੰਡੇ ਨੂੰ ਜਿਹੜਾ ਉਹਨਾਂ ਨੇ ਬੰਨ੍ਹ ਕੇ ਰੱਖਿਆ ਤੇ ਕਹਿੰਦੇ ਵੀ ਅ, ਇਹ ਸਾਰਾ ਕੁਝ ਮਾਮਲਾ ਆ ਉਹ ਸਾਹਮਣੇ ਆਇਆ ਸੀ। ਐਵੀਡੈਂਸ ਜਿਹੜਾ ਉਹ ਪੇਸ਼ ਕੀਤਾ ਗਿਆ, ਦੋ ਵੀਕ ਜਿਹੜਾ ਇਹਨਾਂ ਦਾ ਟਰਾਇਲ ਚੱਲਿਆ, ਦੋ ਹਜ਼ਾਰ ਅਠਾਰਾਂ ਦਾ ਇਹ ਕਹਿੰਦੇ ਮਾਮਲਾ ਆ। ਡਿਫੈਂਡੈਂਟ ਨੇ ਜਿਹੜਾ ਉਹ ਜਿਹੜਾ ਦੱਸਿਆ ਅ, ਵੀ ਜਿਹੜਾ ਸਿੰਘ ਦਾ ਕਜ਼ਨ ਆ, ਅ, ਉਸ ਨੂੰ ਉਹਨਾਂ ਨੇ ਕਨਵਿੰਸ ਕੀਤਾ, ਜੋ ਕਿ ਉਸ ਟਾਈਮ ਤੇ ਨਾਬਾਲਗ ਸੀ, ਅਠਾਰਾਂ ਤੋਂ ਥੱਲੇ ਸੀਗਾ, ਅ, ਵੀ ਭਾਈ ਤੈਨੂੰ ਅ, ਜਿਹੜਾ ਆ ਉਹ ਅਸੀਂ ਅ, ਇੱਥੇ ਬੁਲਾਉਂਦੇ ਆ, ਤੇ ਉਸ ਤੋਂ ਬਾਅਦ ਦੇ ਵਿੱਚ ਅ, ਉਹਨੂੰ ਬੁਲਾ ਕੇ ਬਾਰਾਂ ਬਾਰਾਂ ਤੋਂ ਲੈ ਕੇ ਸਤਾਰਾਂ ਸਤਾਰਾਂ ਘੰਟੇ ਤੱਕ ਕੰਮ ਜਿਹੜਾ ਆ ਉਹ ਅ, ਕਰਾਉਂਦੇ ਜਿਹੜੇ ਉਹ ਰਹੇ ਹੈਗੇ ਆ।
ਹੂੰ।
ਸੋ ਅ, ਇਹ ਜਿਹੜਾ ਮਾਮਲਾ ਇਸ ਟਾਈਮ ਸਾਹਮਣੇ ਆਇਆ ਆ ਤੇ ਕਹਿੰਦੇ ਵੀ ਡਿਫੈਂਡੈਂਟ ਨੂੰ ਉਹ ਤੋਂ ਸਫਾਈ ਕਰਾਉਣੀ, ਉਹ ਤੋਂ ਰੋਟੀ ਬਣਵਾਉਣੀ, ਸ਼ੈਲਫਾਂ ਸਟਾਕ ਕਰਾਉਣੀਆਂ, ਕੈਸ਼ ਰਜਿਸਟਰ ਦਾ ਵੀ ਕੰਮ ਕਰਾਉਂਦੇ ਸੀ, ਅ, ਸਟੋ ਅ, ਸਟੋਰ ਦੇ ਰੈਕੋਰਡ ਦੇ ਵਿੱਚ ਅ, ਕਹਿੰਦੇ ਵੀ ਧੱਕੇ ਦੇ ਨਾਲ ਤੇ ਕੁੱਟਮਾਰ ਦੇ ਨਾਲ ਵੀ ਇਹ ਜਿਹੜਾ ਕੰਮ ਉਸ ਤੋਂ ਕਰਵਾਇਆ ਜਿਹੜਾ ਉਹ ਜਾਂਦਾ ਰਿਹਾ ਆ ਤੇ ਪਿੱਛੇ ਹੀ ਸਟੋਰ ਦੇ ਪਿੱਛੇ ਹੀ ਕਹਿੰਦੇ ਵੀ ਕਈ ਕਈ ਦਿਨ ਤੱਕ ਉਸ ਨੂੰ ਉੱਥੇ ਸਵਾਉਣਾ ਅ, ਸਵਾਉਂਦੇ ਸੀ, ਰੋਟੀ ਪਾਣੀ ਵੀ ਉਸ ਨੂੰ ਘੱਟ ਮਿਲਦਾ ਸੀ ਤੇ ਮੈਡੀਕਲ ਕੇਅਰ ਤਾਂ ਕਹਿੰਦੇ ਵੀ ਉਸ ਨੂੰ ਦਿੰਦੇ ਹੀ ਨਹੀਂ ਸੀਗੇ, ਨਾ ਹੀ ਕਹਿੰਦੇ ਵੀ ਉਸ ਨੂੰ ਐਜੂਕੇਸ਼ਨ ਮਿਲੀ ਤੇ ਬਲਕਿ ਉਹਦੇ ਤੇ ਕੈਮਰੇ ਲਾ ਕੇ ਰੱਖੇ ਸੀਗੇ ਵੀ ਉਹ ਕੀ ਕਰਦਾ ਹੈ ਤੇ ਕੀ ਜਿਹੜਾ ਉਹ ਨਹੀਂ ਕਰ ਰਿਹਾ ਹੈਗਾ।
ਜੀ।
ਸੋ ਅ, ਇਹ ਐਵੀਡੈਂਸ ਜਦੋਂ ਪੇਸ਼ ਕੀਤਾ ਗਿਆ ਤਾਂ ਕਹਿੰਦੇ ਵੀ ਅ, ਸਿੰਘ ਨੇ ਜਿਹੜਾ ਹਰਮਨਪ੍ਰੀਤ ਆ, ਉਸ ਨੇ ਜਿਹੜਾ ਵਿਕਟਮ ਨੂੰ ਰਿਵਾਲਵਰ ਦੇ ਨਾਲ ਵੀ ਜਿਹੜਾ ਆ ਉਹ ਡਰਾਇਆ ਜਦ ਉਹ ਉੱਥੋਂ ਨਿਕਲਣ ਦੀ ਉਸਨੇ ਕੋਸ਼ਿਸ਼ ਕੀਤੀ ਸੀ।
ਹੂੰ।
ਯੂ ਐਸ ਦੇ ਅਟਾਰਨੀ ਜੈਸਿਕਾ ਡੀ ਅਬਰ, ਅ, ਜਿਹੜੇ ਈਸਟਰਨ ਡਿਸਟ੍ਰਿਕਟ ਆਫ ਵਰਜੀਨੀਆ ਦੇ ਆ, ਉਹਨਾਂ ਨੇ ਕਿਹਾ ਵੀ ਇਹ ਜਿਹੜੇ ਕ੍ਰਾਈਮ ਕਮਿਟ ਕੀਤੇ ਗਏ ਆ, ਨਾ ਕਿ ਇਕੱਲੀ ਵਾਇਲੇਸ਼ਨ ਆਫ ਲਾਅ ਆ ਤੇ ਹਿਊਮੈਨਿਟੀ ਨੂੰ, ਇਨਸਾਨੀਅਤ ਦੇ ਲਈ ਵੀ ਇੱਕ ਦਾਗਦਾਰ ਜਿਹੜੀ ਕਰਨ ਵਾਲੀ ਜਿਹੜੀ ਉਹ ਗੱਲ ਜਿਹੜੀ ਉਹ ਇਸ ਟਾਈਮ ਸਾਹਮਣੇ ਜਿਹੜੀ ਉਹ ਆ ਰਹੀ ਆ।
ਹੂੰ।
ਸੋ ਵਰਜੀਨੀਆ ਦੇ ਚੈਸਟਰਫੀਲਡ ਦਾ ਇਹ ਰਹਿਣ ਵਾਲਾ ਡਾਈਵੋਰਸਡ ਕਪਲ, ਇਕੱਤੀ ਸਾਲਾ ਹਰਮਨਪ੍ਰੀਤ, ਉਸ ਨੂੰ ਗਿਆਰਾਂ ਸਾਲ ਤਿੰਨ ਮਹੀਨੇ ਤੇ ਕੁਲਵੀਰ kaur, ਉਸ ਨੂੰ ਸੱਤ ਸਾਲ ਤਿੰਨ ਮਹੀਨੇ ਦੀ ਜਿਹੜੀ ਸਜ਼ਾ ਆ ਉਹ ਹੁਣ ਸੁਣਾਈ ਗਈ ਹੈਗੀ ਆ। ਝੂਠੇ ਵਾਅਦੇ ਕਰਕੇ ਆਪਣੇ ਕਜ਼ਨ ਨੂੰ ਉੱਥੇ ਬੁਲਾ ਕੇ ਉਹ ਤੋਂ ਬੰਧੂਆ ਮਜ਼ਦੂਰੀ ਤੇ ਜੇ ਉਹਨੇ ਜਾਣ ਦੀ ਵੀ ਕੋਸ਼ਿਸ਼ ਕੀਤੀ ਤਾਂ ਉਸ ਨੂੰ ਰਿਵਾਲਵਰ ਦਿਖਾ ਕੇ, ਡਰਾ ਧਮਕਾ ਕੇ ਜਿਹੜਾ ਉੱਥੇ ਉਹਨੂੰ ਉਹ ਰੱਖਿਆ ਹੈਗਾ।
ਜੀ। ਰਿਵੋਲਵਰ।
ਸੋ ਕਹਿੰਦੇ ਵੀ ਇਸ ਨੂੰ ਫਸਾਇਆ ਵੀ ਬੜੇ ਤਰੀਕੇ ਦੇ ਨਾਲ ਜਿਹੜਾ ਉਹ ਫਸਾਇਆ ਗਿਆ। ਉਹ ਕਹਿੰਦੇ ਵੀ ਇੰਡੀਆ ਤੋਂ ਵਰਜੀਨੀਆ ਪਹਿਲੋਂ ਜਿਹੜਾ ਉਸ ਨੂੰ ਬੁਲਾਇਆ ਸੀ ਗੈਸ ਸਟੇਸ਼ਨ ਦੇ ਉੱਤੇ ਕੰਮ ਕਰਾਉਣ ਦੇ ਲਈ, ਉਹ ਜਿਹੜਾ ਵਿਕਟਮ ਆ, ਪਰ ਉਹਦੇ ਨਾਲ ਇਹ ਕੁਝ ਹੁੰਦਾ ਰਿਹਾ। ਸੋ ਦੋ ਹਜ਼ਾਰ ਅਠਾਰਾਂ ਤੋਂ ਲੈ ਕੇ ਮਾਰਚ ਦੋ ਹਜ਼ਾਰ ਅਠਾਰਾਂ ਤੋਂ ਮਈ ਦੋ ਹਜ਼ਾਰ ਇੱਕੀ ਤੱਕ ਜਿਹੜਾ ਤਿੰਨ ਸਾਲ ਉਹ ਉਸ ਵਿਕਟਮ ਨੇ, ਉਸ ਪੀੜਤ ਨੇ ਇਹ ਇਹ ਸਾਰਾ ਕੁਝ ਕਹਿ ਲਓ ਵੀ ਉਹ ਝੱਲਿਆ ਆ, ਤੇ ਤਿੰਨ ਸਾਲਾਂ ਤੱਕ ਉਸ ਤੋਂ ਫੋਰਸਡ ਲੇਬਰ ਜਿਹੜੀ ਉਹ ਕਰਵਾਈ ਗਈ।
ਹੂੰ।
ਬੁਲਾਇਆ ਦੇਖੋ ਉਹਨੂੰ ਸੀਗਾ ਵੀ ਤੈਨੂੰ ਪੜ੍ਹਾਈ ਕਰਾਉਂਦੇ ਆ, ਤੇ ਕੰਮ ਜਿਹੜਾ ਉਹ ਦੇਖੋ ਕੀ ਜਿਹੜਾ ਉਹ ਕਰਵਾ ਰਹੇ ਆ।
ਪੜ੍ਹਨ ਵਾਸਤੇ। ਹੂੰ।
ਐਫ ਬੀ ਆਈ ਵੀ ਕਹਿੰਦੇ ਵੀ ਇਸ ਮਾਮਲੇ ਦੇ ਵਿੱਚ ਇਨਵੋਲਵ ਜਿਹੜੀ ਹੋਈ ਸੀ, ਉਹਨਾਂ ਨੇ ਇਨਵੈਸਟੀਗੇਸ਼ਨ ਇਹ ਜਿਹੜੀ ਉਹ ਕਰਾਈ ਸੀ। ਐਵੀਡੈਂਸ ਕਹਿੰਦੇ ਵੀ ਇਹ ਵੀ ਸ਼ੋਅ ਕਰਦਾ ਆ ਇਸ ਦੇ ਵਿੱਚ ਵੀ ਜਿਹੜਾ ਡਿਫੈਂਡੈਂਟ ਆ ਉਹ ਉਹਨੇ ਵਿਕਟਮ ਨੂੰ ਪਿੱਛੇ ਜਿਹੜਾ ਉਹ ਛੱਡਤਾ, ਯਾਨੀ ਕਿ ਉਹ ਪੀੜਤ ਮੁੰਡੇ ਨੂੰ ਆਫਿਸ ਦੇ ਵਿੱਚ ਕਈ ਕਈ ਦਿਨਾਂ ਤੱਕ ਉੱਥੇ ਛੱਡ ਕੇ ਜਾਂਦਾ ਸੀ, ਜਿੱਥੇ ਰੋਟੀ ਪਾਣੀ ਵੀ ਉਸ ਨੂੰ ਬਿਲਕੁਲ ਨਹੀਂ ਸੀ ਮਿਲਦੀ।
ਹੂੰ, ਹੂੰ। ਹੂੰ।
ਤੇ ਡਿਫੈਂਡੈਂਟ ਨੇ ਕਹਿੰਦੇ ਵੀ ਉਸ ਨੂੰ ਧੱਕੇ ਦੇ ਨਾਲ ਵਿਆਹ ਕਰਨ ਦੇ ਲਈ ਵੀ ਮਜਬੂਰ ਜਿਹੜਾ ਉਹ ਕਰ ਰਿਹਾ ਸੀਗਾ। ਤੇ ਕਹਿੰਦੇ ਵੀ ਵਿਆਹ ਉਹ ਕਰਵਾ ਰਿਹਾ ਸੀ ਤਾਂ ਜੋ ਉੱਥੇ ਪਿੱਛੇ ਜਿਹੜੀ ਉਹ ਮੁੰਡੇ ਦੀ ਪ੍ਰਾਪਰਟੀ ਆ ਉਸ ਨੂੰ ਉਹ ਹਥਿਆ ਸਕਣ। ਸੋ ਇਸ ਤਰੀਕੇ ਦਾ ਵੀ ਜਿਹੜਾ ਉਹ ਕੰਮ ਚੱਲਦਾ ਆ।
ਚੱਲਦਾ।
ਇਹ ਪਹਿਲੀ ਵਾਰੀ ਨਹੀਂ ਆ ਪ੍ਰਵੀਨ ਜੀ ਇਦਾਂ ਦਾ ਕੋਈ ਮਾਮਲਾ ਬਣਿਆ, ਇਦਾਂ ਦੇ ਕਈ ਮਾਮਲੇ ਆਪਣੇ ਸਾਹਮਣੇ ਜਿਹੜੇ ਉਹ ਹੋ ਚੁੱਕੇ ਆ।
ਜੀ।
ਤੇ ਆ ਹੁਣ ਗਿਆਰਾਂ ਸਾਲ ਦੀ ਇਹਨੂੰ ਸਜ਼ਾ ਹੋਈ ਆ। ਇਕੱਤੀ ਸਾਲਾਂ ਦਾ ਹੈ, ਕੀ ਹੁੰਦੀ ਉਮਰ?
ਹਾਂਜੀ, ਬਿਲਕੁਲ।
ਤੁਸੀਂ ਦੇਖੋ ਵੀ ਕੋਈ ਜ਼ਿਆਦਾ ਉਮਰ ਨਹੀਂ ਹੁੰਦੀ ਇਕੱਤੀ ਸਾਲ।
ਹੂੰ।
ਉਹ ਦੋ ਹਜ਼ਾਰ ਅਠਾਰਾਂ ਦਾ ਦੇਖੋ ਇਹ ਮਾਮਲਾ ਆ, ਤੇ ਉਦੋਂ ਤਾਂ ਹੋਰ ਵੀ ਛੋਟਾ ਸੀਗਾ, ਤੇ ਉਸ ਟਾਈਮ ਦੇ ਉੱਤੇ ਵੀਹਾਂ ਟਵੰਟੀਜ਼ ਦੇ ਵਿੱਚ ਸੀਗਾ, ਤੇ ਉਹ ਉਦੋਂ ਇਹ ਸਾਰਾ ਕੁਝ ਕਰ ਰਿਹਾ ਸੀਗਾ।
ਹੂੰ। ਜੀ। ਛੋਟਾ ਸੀਗਾ। ਪੰਜ ਸਾਲ ਦੇ। ਹਾਂਜੀ।
ਆਪਣੀ ਘਰ ਵਾਲੀ ਦੇ ਨਾਲ ਸ਼ਾਇਦ ਉਹਨੇ ਡਿਵੋਰਸ ਕਰਕੇ ਇਹਦੇ ਨਾਲ ਵਿਆਹ ਕਰਾ ਕੇ ਉੱਥੋਂ ਦੀ ਜਿਹੜੀ ਪ੍ਰਾਪਰਟੀ ਉਹ ਵੀ ਹੜੱਪਣ ਦੀ ਇਹਦੀ ਕੋਸ਼ਿਸ਼ ਸੀ, ਸਾਜ਼ਿਸ਼ ਜਿਹੜੀ ਆ ਕਹਿੰਦੇ ਵੀ ਉਹ ਚੱਲ ਰਹੀ ਸੀ।
ਹੂੰ।
ਕਿੰਨੇ ਘਿਨਾਉਣੇ ਲੋਕ ਆ। ਹੁਣੇ ਹੁਣੇ ਹਿੰਦੂਜਾ ਪਰਿਵਾਰ ਇੰਗਲੈਂਡ ਦੇ ਵਿੱਚ ਉਹ ਵੀ ਅੰਦਰ ਹੋਏ ਆ ਇਹੀ ਮਾਮਲੇ ਦੇ ਵਿੱਚ ਦੇ ਵਿੱਚ।
ਹਾਂਜੀ, ਹਾਂਜੀ। ਇੰਗਲੈਂਡ ਦੇ ਵਿੱਚ, ਹਾਂਜੀ। ਹਾਂਜੀ, ਇਸੇ ਮਾਮਲੇ ਦੇ ਵਿੱਚ, ਹਾਂਜੀ।
ਸੋ ਇਹ ਆ ਵੀ ਜਿਹੜਾ ਸਰਮਾਏਦਾਰ ਹੁੰਦਾ ਨਾ ਕਈ ਵਾਰੀ, ਜਿਹੜਾ ਤਗੜਾ, ਜਿਹਦਾ ਕਹਿੰਦਾ ਵੀ ਮੇਰਾ ਸੱਤੀ ਵੀਹ ਸੌ ਆ, ਪਰ ਜਿਹੜਾ ਅਦਾਲਤ ਆ ਜਾਂ ਕਾਨੂੰਨ ਆ ਉਹ ਕੈਚ ਅਪ ਉਹ ਕੈਚ ਅਪ ਕਰ ਲੈਂਦਾ ਆ, ਉਹ ਤੁਹਾਨੂੰ ਬਾਈਟ ਕਰਦਾ ਆ ਬਾਅਦ ਦੇ ਵਿੱਚ।
ਹੂੰ। ਹਾਂ। ਇਕੁਐਲਿਟੀ ਆਫ ਜਸਟਿਸ ਜਿਹੜੀ ਹੈ। ਹਾਂਜੀ। ਹੂੰ।
ਸੋ ਭਾਈ ਇਦਾਂ ਦੇ ਪੁੱਠੇ ਕੰਮ ਜਿਹੜੇ ਉਹ ਨਹੀਂ ਕਰਨੇ ਚਾਹੀਦੇ।
ਨਾ।
ਆ ਗਿਲਰੋਏ ਦੀ ਕੁਝ ਸਮਾਂ ਪਹਿਲਾਂ ਇੱਧਰ ਦੀ ਇੱਕ ਖਬਰ ਆਈ ਸੀ, ਉੱਥੇ ਵੀ ਉਹ ਪਾਸਪੋਰਟ ਵਗੈਰਾ ਰੱਖ ਕੇ ਤੇ ਉਹਨਾਂ ਦੇ ਨਾਲ ਇਦਾਂ ਕਰ ਰਹੇ ਸੀ।
ਹਾਂਜੀ। ਰੱਖ।
ਜਦੋਂ ਕੋਈ ਨਵਾਂ ਆਉਂਦਾ, ਉਹਨੂੰ ਜ਼ਰੂਰਤ ਵੀ ਹੁੰਦੀ ਹੈ ਕੰਮ ਦੀ, ਦੋਨਾਂ ਨੂੰ ਇੱਕ ਦੂਜੇ ਦੀ ਜ਼ਰੂਰਤ ਹੁੰਦੀ ਆ।
ਹਾਂ, ਆਬਵੀਅਸ ਹੁੰਦੀ ਆ, ਹਾਂਜੀ।
ਇਹ ਨਾ ਕਰੇ ਵੀ ਇੱਕ ਜਣਾ ਕਵੇ ਵੀ ਨਹੀਂ, ਹੁਣ ਤੂੰ ਮੇਰਾ ਗੁਲਾਮ ਹੀ ਆ, ਹੁਣ ਤੂੰ ਐਕਸਪਲੋਰ ਐਕਸਪਲੋਇਟ ਜਿਹੜਾ ਆ ਉਹ ਕੰਮ ਨਹੀਂ ਜਿਹੜਾ ਉਹ ਕਰਨਾ।
ਐਕਸਪਲੋਇਟ, ਹਾਂ, ਕਰਨਾ,
ਤੇ ਦੂਜੇ ਨੂੰ ਵੀ ਇਹ ਨਹੀਂ ਚਾਹੀਦਾ ਵੀ ਜੇ ਕਿਸੇ ਨੇ ਤੈਨੂੰ ਮਦਦ ਕੀਤੀ ਆ ਤੇ ਉਹ ਵੀ ਉਹਦੀ ਪਿੱਠ ਦੇ ਪਿੱਛੇ ਵੀ ਛੁਰਾ ਮਾਰੋ।
ਹੂੰ, ਹੂੰ। ਹਾਂਜੀ। ਛੁਰਾ ਮਾਰ।
ਇਹ ਆਪਸ ਦੇ ਵਿੱਚ ਸੋਚ ਸਮਝ ਕੇ ਸਮਝੌਤੇ ਦੇ ਨਾਲ ਇਹ ਕੰਮ ਜਿਹੜਾ ਉਹ ਚੱਲਦੇ ਹੁੰਦੇ ਆ।
ਹੂੰ।
ਥੋੜੇ ਟਾਈਮ ਦੇ ਲਈ ਹਰ ਇੱਕ ਨੂੰ ਜਿਹੜੀ ਇੱਕ ਦੂਜੇ ਦੀ ਜ਼ਰੂਰਤ ਪੈਂਦੀ ਰਹਿੰਦੀ ਆ।
ਜ਼ਰੂਰਤ।
ਜੇ ਕੋਈ ਇਹ ਸੋਚਦਾ ਵੀ ਜਾਂ ਕੋਈ ਪਹਿਲੋਂ ਕਰਦਾ ਸੀ, ਜੇ ਕੋਈ ਫਸਿਆ ਨਹੀਂ, ਇਹਦਾ ਮਤਲਬ ਇਹ ਨਹੀਂ ਆ ਵੀ ਤੁਸੀਂ ਜਿਹੜਾ ਉਹ ਫਸਣਾ ਨਹੀਂ ਆ।
<chuckles> ਹੂੰ, ਹੂੰ।
ਸੋ ਇਹ ਇਦਾਂ ਦੇ ਪੁੱਠੇ ਕੰਮਾਂ ਤੋਂ ਜਿਹੜਾ ਉਹ ਪਰੇ ਜਿਹੜਾ ਉਹ ਰਹੋ। ਤੇ ਆ ਹੁਣ ਡਿਵੋਰਸਡ ਜੋੜਾ ਆ ਹੈ, ਉਹ ਮਾਮਲਾ ਕੀ ਦੇਖੋ ਕਿੱਥੇ ਦਾ ਕਿੱਥੇ ਜਿਹੜਾ ਉਹ ਬਣਿਆ।
ਹੂੰ। ਕਿੱਥੇ ਦਾ।
ਆਪਣੀ ਘਰ ਵਾਲੀ ਦੇ ਨਾਲ ਡਿਵੋਰਸ ਕਰਕੇ ਉਹਦੇ ਨਾਲ ਉਹਦਾ ਵਿਆਹ ਕਰਾ ਕੇ ਤੇ ਉਹਦੀ ਵੀ ਪ੍ਰਾਪਰਟੀ ਜਿਹੜੀ ਹੜੱਪਣ ਦੀ ਸੀਗੀ, ਤੇ ਇੱਥੇ ਤਿੰਨ ਸਾਲ ਤੱਕ ਇਸ ਤਰੀਕੇ ਦੇ ਨਾਲ ਬੰਧੂਆ ਮਜ਼ਦੂਰੀ ਜਿਹੜੀ ਆ ਉਹ ਕਰਵਾਉਂਦੇ ਰਹੇ।
ਹੂੰ। ਹਾਂਜੀ, ਦੇਖੋ ਸਿਆਣੇ ਵੀ ਕਹਿੰਦੇ ਆ ਵੀ ਲਾਲਚ ਦੀ ਕੋਈ ਹੱਦ ਨਹੀਂ, ਪਰ ਇੱਕ ਤੁਸੀਂ ਵਧੀਆ ਵਧੀਆ ਲਫ਼ਜ਼ ਮੈਨੂੰ ਲੱਗਿਆ ਵੀ ਜਿਹੜਾ ਤਕੜੇ ਦਾ ਸੱਤੀ ਵੀ ਸੌ, ਅਸਲ ਦੇ ਵਿੱਚ ਨਹੀਂ ਹੋਣਾ ਚਾਹੀਦਾ। ਇਹ ਸਾਡੀ ਆਪਸੀ ਅ, ਸਾਡੀ ਮਾਨਸਿਕਤਾ ਦੀ ਐਕਸੈਪਟ ਕੀਤੀ ਇੱਕ ਥਿਊਰੀ ਆ ਜਿਹੜੀ ਕਿ ਨਹੀਂ ਹੋਣੀ ਚਾਹੀਦੀ, ਬਰਾਬਰ ਤਾਂ ਸਭ ਦੀ ਹੈ।
ਹੋਣੀ ਤਾਂ ਨਹੀਂ ਚਾਹੀਦੀ, ਪਰ ਪ੍ਰਵੀਨ ਜੀ ਆਪਾਂ ਦੇਖਦੇ ਹਾਂ ਜਿਹੜੇ ਆਪਾਂ ਮੁਲਕਾਂ ਤੋਂ ਆਏ ਆ ਉੱਥੇ ਇਦਾਂ ਚੱਲ ਜਾਂਦਾ, ਇੱਥੇ ਵੀ ਚੱਲਦਾ ਹੀ ਆ।
ਹਾਂਜੀ। ਆਏ ਆ, ਹਾਂਜੀ, ਉੱਥੇ ਤਾਂ ਇਹ ਚੱਲ ਹਾਂਜੀ। ਹੂੰ।
ਇੱਥੇ ਜੇ ਜੇ ਕੋਈ ਇਹ ਸੋਚਦਾ ਨਾ ਵੀ ਇੱਥੇ ਨਹੀਂ ਇੱਥੇ ਨਹੀਂ ਹੁੰਦਾ, ਸ਼ਾਇਦ ਉਹ ਭੁਲੇਖੇ 'ਚ ਆ।
<chuckles> ਹਾਂਜੀ।
ਹਾਂ, ਵੱਡੇ ਪੱਧਰ ਦੇ ਉੱਤੇ ਉਤਲੇ ਲੈਵਲ ਦੇ ਉੱਤੇ ਆਪਾਂ ਦੇਖਦੇ ਹੀ ਆ, ਜਦੋਂ ਦੋ ਹਜ਼ਾਰ ਸੱਤ ਦੋ ਹਜ਼ਾਰ ਅੱਠ ਦਾ ਰਿਸੈਸ਼ਨ ਜਿਹੜਾ ਆਇਆ ਆ, ਉਸ ਤੋਂ ਬਾਅਦ ਜਿਨ੍ਹਾਂ ਬੈਂਕਾਂ ਨੇ ਸਾਰਾ ਕਾਂਡ ਜਿਹੜਾ ਉਹ ਰਚਿਆ, ਅੱਜ ਤੱਕ ਕਿਸੇ ਨੂੰ ਸਜ਼ਾ ਹੁੰਦੀ ਸੁਣੀ ਨਹੀਂ ਸੁਣੀ।
ਹੂੰ। ਹਾਂਜੀ। ਹੂੰ। ਨਹੀਂ ਸੁਣੀ, ਬਿਲਕੁਲ, ਹੂੰ।
ਕਿੰਨੇ ਅਟਾਰਨੀ ਜਨਰਲ ਆਏ ਅਮਰੀਕਾ ਦੇ, ਇਹ ਦਾਅਵੇ ਕਰਦੇ ਵੀ ਅਸੀਂ ਵਾਲ ਵਾਲਮਾਰਟ ਵਾਲਮਾਰਟ ਕਹਿੰਦੇ ਆ, ਵਾਲ ਸਟਰੀਟ ਵਾਲਿਆਂ ਨੂੰ ਅਸੀਂ ਅੰਦਰ ਕਰਾਂਗੇ, ਕਿਸੇ ਨੇ ਹੱਥ ਨਹੀਂ ਜਿਹੜਾ ਉਹ ਲਾਇਆ।
ਇੱਥੇ ਹੀ ਸੱਚ ਮੰਨਣਾ ਪੈਂਦਾ ਨਾ ਥਿਊਰੀਆਂ ਦਾ, ਹਾਂ। ਹਾਂਜੀ। ਹਾਂਜੀ। ਪਾਇਆ।
ਇਨਫੈਕਟ ਟੈਕਸ ਪੇਅਰ ਦੀ ਮਨੀ ਦੇ ਕੇ ਜਿਹੜੇ ਉਹ ਬਾਅਦ ਦੇ ਵਿੱਚ ਖਹਿੜਾ ਛਡਾ ਕੇ ਜਿਹੜਾ ਫਿਰ ਉਹ ਉਦਾਂ ਦਾ ਉਦਾਂ ਹੀ ਕਰ ਗਾਜ ਟੈਕਸ ਪੇਅਰ ਦੇ ਮੋਢਿਆਂ ਤੇ ਆਪਣੇ ਆਪਣੇ ਮੋਢਿਆਂ ਤੇ ਭਾਰ ਜਿਹੜਾ ਇਹ ਰਹਿੰਦਾ।
ਹਾਂ, ਬਿਲਕੁਲ, ਗਾਜ ਟੈਕਸ ਪੇਅਰ ਤੇ ਡਿੱਗਦੀ ਹੈ ਅਖੀਰ ਤੇ। ਹਾਂਜੀ। ਹਾਂਜੀ।
ਪਰ ਚਲੋ ਇਹ ਚੰਗਾ ਸਬਕ ਆ, ਇਦਾਂ ਦੀਆਂ ਚੀਜ਼ਾਂ ਜਦੋਂ ਸਾਹਮਣੇ ਆਉਂਦੀਆਂ ਤਾਂ ਪਤਾ ਲੱਗ ਜਾਂਦਾ ਆ ਵੀ ਇਹ ਹੋਇਆ।
ਹੂੰ। ਹਾਂਜੀ।
ਦੋ ਵੀਕ ਟ੍ਰਾਇਲ ਚੱਲਿਆ, ਸੋ ਤੁਸੀਂ ਹਿਸਾਬ ਲਾ ਲਓ ਵੀ ਕਿੰਨਾ ਐਵੀਡੈਂਸ ਉਹਨਾਂ ਨੇ ਉਸ ਦੇ ਵਿੱਚ ਸ਼ੋਅ ਜਿਹੜਾ ਉਹ ਕੀਤਾ ਹੈ, ਕਿੰਨੇ ਸਬੂਤ ਜਿਹੜੇ ਆ ਉਹ ਪੇਸ਼ ਕੀਤੇ ਆ।
ਹਾਂਜੀ। ਕੀਤਾ।
ਤੇ ਹੁਣ ਹਰਮਨਪ੍ਰੀਤ ਤੇ ਕੁਲਬੀਰ ਉਹ ਜੇਲ੍ਹ ਦੇ ਪਿੱਛੇ ਜਿਹੜੇ ਰਹਿਣਗੇ।
ਹਾਂਜੀ। ਭੇਜ ਰਹਿਣਗੇ।
ਹੁਣ ਇਹਦਾ ਇਹਦਾ ਇੱਥੋਂ ਇਹ ਵੀ ਨਹੀਂ ਪਤਾ ਵੀ ਇਸ ਤੋਂ ਬਾਅਦ ਦੇ ਵਿੱਚ ਜੋ ਗ੍ਰੀਨ ਕਾਰਡ ਹੋਲਡਰ ਆ ਜਾਂ ਯੂ ਐਸ ਸਿਟੀਜ਼ਨ ਆ, ਉਹ ਉਹਨਾਂ ਨੇ ਇਸ ਦੇ ਵਿੱਚ ਦੱਸਿਆ ਨਹੀਂ ਆ ਵੀ ਕਿ ਉਹ ਵੀ ਉਹਨਾਂ ਦੀ ਇਮੀਗ੍ਰੇਸ਼ਨ ਦੇ ਉੱਤੇ ਵੀ ਅਸਰ ਪੈਂਦਾ ਆ ਜਾਂ ਨਹੀਂ।
ਹੂੰ, ਹੂੰ, ਹੂੰ। ਹੂੰ, ਹੂੰ। ਅਸਰ ਪਊਗਾ, ਹਾਂਜੀ। ਹੂੰ।
ਕਈ ਤਾਂ ਕਹਿੰਦੇ ਆ ਵੀ ਭਾਈ ਹੁਣ ਇਹਨੂੰ ਵਾਪਸ ਜਿਹੜਾ ਉਹ ਤੋਰ ਦੇਣਾ ਚਾਹੀਦਾ ਆ ਸਜ਼ਾ ਪੂਰੀ ਕਰਨ ਤੋਂ ਬਾਅਦ ਚ।
ਚਾਹੀਦਾ, ਹਾਂਜੀ। ਜੀ, ਜੀ।